ਸਤਿ ਸ੍ਰੀ ਅਕਾਲ।
ਇਸ ਵਾਰ ਇਹੀ ਆ ਵੀ ਮੈਨੂੰ ਜੋ ਪਾਰਟੀ ਨੇ, ਮੇਰੇ ਜ਼ਿਲ੍ਹਾ ਪ੍ਰਧਾਨ ਜੀ ਨੇ ਵੀ ਭਾਰਤੀ ਜਨਤਾ ਪਾਰਟੀ ਨੇ ਜੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਦਾ ਆਦੇਸ਼ ਦਿੱਤਾ, ਮੈਂ ਉਹਨੂੰ ਆਪਣੀ ਪੂਰੀ ਤਰ੍ਹਾਂ ਮਿਹਨਤ ਨਾਲ ਨਿਭਾਵਾਂਗਾ ਤੇ ਹਰ ਪਿੰਡ ਵਿੱਚ ਜਾ ਕੇ ਮਿਹਨਤ ਕਰਾਂਗੇ। ਉਹ ਤੇ ਭਾਰਤੀ ਜਨਤਾ ਪਾਰਟੀ ਲਈ ਵੋਟ ਮੰਗਾਂਗੇ ਅਤੇ ਬੜੇ ਵੋਟ ਪਾ ਕੇ ਜਿੱਤ ਦਿਵਾਉਣ ਦਾ ਅਸੀਂ ਕੋਸ਼ਿਸ਼ ਪੂਰੀ ਕਰਾਂਗੇ।
ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ?
ਪਿੰਡਾਂ ਵਿੱਚ ਬਹੁਤ ਵਧੀਆ ਮਾਹੌਲ ਆ ਮਿਲ ਰਿਹਾ ਜੀ। ਅਸੀਂ ਕੱਲ੍ਹ ਮਾਣੇਵਾਲ ਗਏ ਸੀ, ਉਹ ਕਹਿੰਦੇ ਸ਼ੁਕਰ ਆ ਜੀ ਬੀਜੇਪੀ ਪਾਰਟੀ ਦੀ ਵੀ ਸਕੀਮ ਅੱਜ ਤੱਕ ਆਈ ਨਹੀਂ ਤੀ, ਹੁਣ ਆ ਗਈ ਹੈ। ਵੀ ਅਸੀਂ ਹੁਣ ਇਹਨੂੰ ਵੱਧ ਤੋਂ ਵੱਧ ਵੋਟਾਂ ਪਾਵਾਂਗੇ। ਉੱਥੇ ਬਹੁਤ ਵਧੀਆ ਹੁਲਾਰਾ ਵੀ ਮਿਲਿਆ ਤੇ ਅੱਜ ਉੱਥੇ ਇਕੱਠ ਵੀ ਹੈ 3 ਵਜੇ।
ਅੱਛਾ ਜੀ।
ਬਾਕੀ ਜੋ ਸਾਡੇ ਮੋਦੀ ਸਾਹਿਬ, ਉਹਨਾਂ ਦੀ ਨੀਤੀਆਂ ਹਰ ਹਰ, ਉਹਨਾਂ ਦੀਆਂ ਸਕੀਮਾਂ ਹਰ ਹਰ ਘਰ ਪਹੁੰਚਾਵਾਂਗੇ ਅਸੀਂ। ਉਹਦੇ ਸਿਰ ਤੇ ਅਸੀਂ ਜਿੱਤ ਦਾ ਦਾਅਵਾ ਕਰਦੇ ਹਾਂ।
ਤਾਂ ਪਹਿਲੇ ਇੱਕ ਕਾਗਜ਼ਾਂ ਦਾ ਰੌਲਾ ਪੈ ਗਿਆ ਸੀ ਕਿ ਤੁਹਾਡੇ ਕਾਗਜ਼ਾਂ ਨੂੰ ਲੈ ਕੇ ਬੜਾ ਮਾਹੌਲ ਗਰਮ ਰਿਹਾ, ਕੀ ਦੇਖੋ?
ਹਾਂਜੀ, ਸਾਡੇ ਵਿਰੋਧੀ ਪਾਰਟੀਆਂ ਨੇ ਕਾਗਜ਼ ਰਿਜੈਕਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ, ਸਾਡੇ ਜਿਹੜਾ ਅਬਜ਼ਰਵਰ ਲੱਗੇ ਸੀ ਤੇ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਤੇ ਰਾਤ ਨੂੰ ਵੀ ਫੋਨ ਕਰਵਾਏ ਦਿੱਲੀ ਤੱਕ ਤੇ ਸਾਡੀ ਟਿਕਟ ਬਹਾਲ ਕੀਤੀ। ਮੈਂ ਉਹਨਾਂ ਦਾ ਬਹੁਤ ਧੰਨਵਾਦ ਹਾਂ ਜੀ।
ਹਾਂਜੀ, ਲੀਡਰ ਸਾਹਿਬ, ਪਿੰਡਾਂ 'ਚ ਜਾ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਹੈ ਨਾਲ?
ਮੈਂ ਸੰਜੀਵ ਲੀਹਲ, ਵਾਈਸ ਪ੍ਰਧਾਨ, ਭਾਰਤੀ ਜਨਤਾ ਪਾਰਟੀ, ਮਾਛੀਵਾੜਾ ਦਾ ਰਹਿਣ ਵਾਲਾ ਹਾਂ। ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਕੱਲ ਸ਼ਰਮਾ ਜੀ ਦੇ ਨਾਲ ਅਸੀਂ ਡੋਰ ਟੂ ਡੋਰ ਜਿਹੜੇ ਵਧੀਆ ਇਕੱਠ ਸੀਗਾ ਮਾਣੇਵਾਲ ਦੇ ਵਿੱਚ ਤੇ ਸ਼ੇਰਪੁਰ ਵੀ ਗਏ ਸੀ। ਉਸ ਤੋਂ ਬਾਅਦ ਅਸੀਂ ਭੋਰਲਾ ਵਿੱਚ ਵੀ ਗਏ ਸੀ। ਉੱਥੇ ਸਾਨੂੰ ਬਹੁਤ ਹੀ ਸਤਿਕਾਰ ਮਿਲਿਆ ਆ, ਲੋਕਾਂ ਦਾ ਪਿਆਰ, ਭਰਵਾਂ ਪਿਆਰ ਮਿਲ ਰਿਹਾ ਆ ਔਰ ਉੱਥੇ ਜਾ ਕੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਮੋਦੀ ਸਾਹਿਬ ਦੀਆਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਹੈਗੀਆਂ ਨੇ ਨੀਤੀਆਂ ਨੇ, ਉਹਨਾਂ ਨੂੰ ਅਸੀਂ ਘਰ ਘਰ ਜਾ ਕੇ ਦੱਸ ਰਹੇ ਹਾਂ ਔਰ ਸਾਨੂੰ ਪਿੰਡਾਂ ਦੇ ਵਿੱਚ ਬਹੁਤ ਮਾਣ ਸਤਿਕਾਰ ਮਿਲ ਰਿਹਾ ਆ। ਔਰ ਅਸੀਂ ਇਹ ਗੱਲ ਅਸੀਂ ਦਾਅਵਾ ਕਰਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਨੀਲੋਂ ਜ਼ੋਨ ਵਾਲੀ ਜਿਹੜੀ ਸੀਟ ਆ, ਸ਼ਰਮਾ ਜੀ ਕਮਲ ਦੇ ਫੁੱਲ ਤੇ ਲੜ ਰਹੇ ਨੇ, ਅਸੀਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ, ਪ੍ਰਧਾਨ ਜੀ ਦੇ ਹੱਥੋਂ ਦਿੱਲੀ ਤੱਕ ਪਹੁੰਚਾਵਾਂਗੇ।
ਚੀਮਾ ਸਾਹਿਬ, ਮਾਛੀਵਾੜਾ ਸਾਹਿਬ ਵਿੱਚ ਪਹੁੰਚੇ, ਕੀ ਲੈ ਕੇ, ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਸਾਰੇ ਪੱਤਰਕਾਰ ਭਾਈਚਾਰੇ ਨੂੰ ਤੇ ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨਾਲ ਤੇ ਸਨਮੁਖ ਹੋ ਰਹੇ ਹਾਂ ਤੇ ਸਭ ਉਸ ਤੋਂ ਬਾਅਦ ਸਾਰੀ ਸੰਗਤ ਜਿਹੜੀ ਬੈਠੀ ਹੈ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਮੀਟਿੰਗ ਵਿੱਚ ਤੁਹਾਨੂੰ ਤਕਲੀਫ ਦੇਣ ਦੇ ਵਾਸਤੇ ਅਸੀਂ ਬੁਲਾਇਆ ਕਿ ਅਸੀਂ ਜਿਹੜੀ ਇੱਥੇ ਸਮਰਾਲਾ ਹਲਕੇ ਵਿੱਚ 32 ਸੀਗੀਆਂ ਸਾਡੀਆਂ ਬਲਾਕ ਸੰਮਤੀ ਤੇ ਦੋ ਸਾਡੇ ਕੋਲ ਸੀਗੀਆਂ ਜੀ ਜ਼ਿਲ੍ਹਾ ਪਰਿਸ਼ਦ, ਇੱਕ ਨੀਲੋਂ ਕਲਾਂ, ਨੀਲੋਂ ਖੁਰਦ ਤੇ ਇੱਕ ਸੀਗੀ ਖੀਰਨੀਆਂ ਜੀ। ਤੇ ਉਹਦੇ ਵਿੱਚੋਂ ਖੀਰਨੀਆਂ ਵਿੱਚ ਸਾਡੇ ਜਿਹੜੇ ਕਾਗਜ਼ ਨੇ ਉਹ ਉਹਨਾਂ ਨੂੰ ਫਿਰ ਰਿਜੈਕਟ ਕਰਤੇ। ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਨੇ ਕਿੰਨਾ ਧੱਕਾ ਕੀਤਾ ਹੈ। ਨੀਲੋਂ ਤੋਂ ਸਾਡੇ ਕੈਂਡੀਡੇਟ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਨੇ ਸੁਖਵਿੰਦਰ ਲਾਲ ਸ਼ਰਮਾ ਜੀ, ਜਿਹੜੇ ਸਾਡੇ ਬਹੁਤ ਸੀਨੀਅਰ ਲੀਡਰ ਨੇ ਤੇ ਮਾਛੀਵਾੜਾ ਸਰਕਲ ਦੇ ਮੰਡਲ ਦੇ ਪ੍ਰਧਾਨ ਵੀ ਨੇ।
ਇਹਨਾਂ ਦੀ ਮਿਹਨਤ ਨਾਲ ਤੇ ਸੰਜੀਵ ਲੀਹਲ ਜੀ ਦੀ ਮਿਹਨਤ ਨਾਲ ਤੇ ਸਾਰੀ ਟੀਮ ਦੀ ਮਿਹਨਤ ਨਾਲ ਇਹਨਾਂ ਦੇ ਕਾਗਜ਼ ਸਹੀ ਪਾਏ ਗਏ। ਰਾਤ ਨੂੰ ਅਸੀਂ 10 ਵਜੇ ਤੱਕ ਲੱਗੇ ਰਹੇ। ਮੈਂ ਵੀ ਡੀਸੀ ਸਾਹਿਬ ਨੂੰ ਜਗਾ ਕੇ ਰੱਖਿਆ, ਸੰਜੀਵ ਲੀਹਲ ਜੀ ਵੀ ਜਾਗਦੇ ਰਹੇ, ਸੁਖਵਿੰਦਰ ਜੀ ਵੀ। 10 ਵਜੇ ਜਾ ਕੇ ਪੂਰੀ ਲੜਾਈ ਤੋਂ ਬਾਅਦ ਸਾਡੇ ਕਾਗਜ਼ ਦਰੁਸਤ ਪਾਏ ਗਏ। ਉਵੇਂ ਹੀ ਮਾਛੀਵਾੜਾ ਸਾਹਿਬ ਦੇ ਵਿੱਚ ਜਿਹੜੇ ਸਾਡੇ 16 ਕੈਂਡੀਡੇਟ ਸੀਗੇ, ਉਹਨਾਂ ਦੇ ਵਿੱਚੋਂ ਅਸੀਂ ਤਕਰੀਬਨ ਸਾਰਿਆਂ ਦੇ ਕਾਗਜ਼ ਭਰੇ ਸੀ, ਪਰ ਸਾਡੇ 11 ਦੇ ਕਾਗਜ਼, ਉਹ ਵੀ ਬਹੁਤ ਵੱਡੀ ਲੜਾਈ ਲੜਨ ਤੋਂ ਬਾਅਦ 10 11 ਵਜੇ ਤੱਕ ਐਸਡੀਐਮ ਨੂੰ ਜਗਾ ਕੇ ਰੱਖਿਆ, ਡੀਸੀ ਸਾਹਿਬ ਨੂੰ, ਰਿਟਰਨਿੰਗ ਅਫਸਰ ਨੂੰ ਪੂਰਾ ਪ੍ਰੈਸ਼ਰ ਪਾਉਣ ਦੇ ਬਾਵਜੂਦ ਫਿਰ ਸਾਡੇ ਇੱਥੇ ਮਾਛੀਵਾੜਾ ਬਲਾਕ ਦੇ ਵਿੱਚੋਂ 11 ਕੈਂਡੀਡੇਟਾਂ ਦੇ ਕਾਗਜ਼ ਸਹੀ ਪਾਏ ਗਏ। ਉਵੇਂ ਹੀ ਸਮਰਾਲਾ ਦੇ ਵਿੱਚੋਂ ਜਿਹੜੇ 16 ਸਾਡੇ ਜ਼ੋਨ ਸੀਗੇ ਸਮਰਾਲਾ ਬਲਾਕ ਦੇ, ਉਹਦੇ ਵਿੱਚੋਂ ਸਾਡੇ 13 ਕਾਗਜ਼ ਸਹੀ ਪਾਏ ਗਏ ਨੇ, 14 ਸਾਡੇ, ਉਹ ਵੀ ਬਹੁਤ ਵੱਡੀ ਲੜਾਈ ਲੜਨ ਦੇ ਬਾਵਜੂਦ ਫਿਰ ਸਾਡੇ ਉੱਥੇ ਕਾਗਜ਼ ਸਹੀ ਪਾਏ ਗਏ ਨੇ। ਹੁਣ ਅੱਜ ਅਸੀਂ ਇੱਥੇ ਸਾਡੇ ਜਿਹੜੇ ਇੱਥੇ ਅਬਜ਼ਰਵਰ ਲੱਗੇ ਸੀ ਪਾਰਟੀ ਵੱਲੋਂ, ਸਰਦਾਰ ਤਜਿੰਦਰ ਸਿੰਘ ਜੀ ਸਰਾਮ ਮੋਹਾਲੀ ਤੋਂ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ, ਸਾਰੀ ਟੀਮ ਨੇ, ਸੰਜੀਵ ਲੀਹਲ ਜੀ ਨੇ, ਸੁਖਿੰਦਰ ਲਾਲ ਸ਼ਰਮਾ ਜੀ ਨੇ, ਬਲਰਾਮ ਸ਼ਰਮਾ ਜੀ ਸਾਡੇ ਜਨਰਲ ਸੈਕਟਰੀ ਨੇ, ਉਹਨਾਂ ਨੇ, ਇਹ ਸਾਰੀ ਟੀਮ ਨੇ ਬੜੀ ਮਿਹਨਤ ਕਰਕੇ ਕੈਂਡੀਡੇਟ ਖੜੇ ਕਰੇ। ਤੇ ਸਾਡੇ ਨੌਜਵਾਨ ਆਗੂ ਜਿਹੜੇ ਸਾਡੇ ਨਾਲ ਹੁਣ ਆਏ ਨੇ ਸਮਰਾਲਾ ਤੋਂ, ਨਿਸ਼ੂ ਸ਼ਰਮਾ ਜੀ, ਉਹਨਾਂ ਨੇ ਵੀ ਬਹੁਤ ਮਿਹਨਤ ਕਰੀ। ਇਸ ਕਮੇਟੀ ਬਣਾਈ ਸੀ ਇੱਕ ਅਜੀਤ ਗੁਪਤਾ ਜੀ ਦੀ ਕਮਾਂਡ ਹੇਠ, ਜਿਹਦੇ ਚੇਅਰਮੈਨ ਅਜੀਤ ਗੁਪਤਾ ਜੀ ਸੀ, ਸੰਜੀਵ ਲੀਹਲ ਜੀ ਸੀ, ਉਹਦੇ ਵਿੱਚ ਸੰਦੀਪ ਭਾਰਤੀ ਜੀ ਸੀਗੇ ਤੇ ਆਪਣੇ ਬਲਰਾਮ ਸ਼ਰਮਾ ਜੀ ਤੇ ਸਾਡੇ ਬਹੁਤ ਹੋਣਹਾਰ ਕੈਂਡੀਡੇਟ ਸੁਖਿੰਦਰ ਲਾਲ ਸ਼ਰਮਾ ਜੀ ਸੀ। ਪੰਜ ਮੈਂਬਰੀ ਕਮੇਟੀ ਨੇ ਬਹੁਤ ਮਿਹਨਤ ਕਰਕੇ ਸਾਰੇ ਕੈਂਡੀਡੇਟ ਖੜੇ ਕੀਤੇ ਨੇ, ਪਰ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਧੱਕੇਸ਼ਾਹੀ ਕਰਨ ਦੀ, ਕੋਈ ਕਸਰ ਨਹੀਂ ਛੱਡੀ ਕਿ ਨਿਯਮਾਂ ਦੀ ਉਲੰਘਣਾ ਕਰਨ ਦੀ, ਪਰ ਫਿਰ ਵੀ ਸਾਡੀ ਬੜੀ ਵੱਡੀ ਜਿੱਤ ਹੋਈ ਹੈ ਸਮਰਾਲਾ ਹਲਕੇ ਦੇ ਵਿੱਚੋਂ। ਅਸੀਂ 32 ਦੇ ਵਿੱਚੋਂ 25 ਬਲਾਕ ਸੰਮਤੀਆਂ ਲੜ ਰਹੇ ਹਾਂ ਤੇ 2 ਦੇ ਵਿੱਚੋਂ ਇੱਕ ਅਸੀਂ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਹਾਂ ਬੜੇ ਤਗੜੇ ਹੋ ਕੇ, ਔਰ ਬਹੁਤ ਅੱਛੇ ਰਿਜ਼ਲਟ ਆਉਣਗੇ। ਇਹਦੇ ਵਾਸਤੇ ਅਸੀਂ ਮੀਟਿੰਗ ਵਾਸਤੇ ਹੁਣ ਸਾਰੇ ਤੇ ਬੈਠੇ ਹਾਂ, ਸਾਰੀ ਟੀਮ ਬੈਠੀ ਹੈ ਤੁਹਾਡੇ ਸਾਹਮਣੇ, ਵਿਕਾਸ ਜੀ ਬੈਠੇ ਆ, ਸਿੰਗਲਾ ਜੀ ਬੈਠੇ ਆ, ਸਾਡੇ ਡਾਕਟਰ ਸੰਜੀਵ ਜੀ ਬੈਠੇ ਆ, ਭਾਈ ਸਾਹਿਬ ਬੈਠੇ ਆ, ਸਾਡੇ ਸੁਪਿੰਦਰ ਸਿੰਘ ਜੀ ਸਿੰਗਲਾ ਸਾਹਿਬ ਦੂਸਰੇ ਬੈਠੇ ਆ, ਸਾਰੀ ਟੀਮ ਬੈਠੀ ਹੈ, ਸਰਦਾਰ ਬਲਵੀਰ ਸਿੰਘ ਜੀ ਜੋਧਵਾਲ ਤੋਂ, ਸਾਰੀ ਟੀਮ ਬੈਠੀ ਹੈ, ਸਾਡੇ ਜਸਪਾਲ ਸਿੰਘ ਜੀ, ਸਾਰੇ ਭੈਣ ਜੀ ਬੈਠੇ ਸਾਡੇ ਮੋਨਿਕਾ ਜੀ।
ਕੀ ਤਿਆਰੀਆਂ ਜੀ ਅੱਗੇ ਜੀ ਹੁਣ?
ਹਾਂਜੀ,
ਕਿਸ ਤਰ੍ਹਾਂ ਦੀ ਤਿਆਰੀ ਹੈ ਜੀ?
ਸਾਡੀ ਤਿਆਰੀ ਬਹੁਤ ਅੱਛੀ ਹੈ ਜੀ, ਬੜੇ ਤਗੜੇ ਤਰੀਕੇ ਨਾਲ ਅਸੀਂ ਇਲੈਕਸ਼ਨ ਲੜਾਂਗੇ। ਪਰ ਜੇ ਸਰਕਾਰ ਨੇ ਇਹੋ ਜਿਹੇ ਤਰੀਕਾ ਹੀ ਅਪਣਾਉਣਾ ਸੀਗਾ ਕਿ ਸਾਰੇ ਪੰਜਾਬ ਦੇ ਵਿੱਚ ਜੋ ਗੁੰਡਾਗਰਦੀ ਦਾ ਨਾਚ ਇਸ ਵਾਰ ਹੋਇਆ ਹੈ, ਅੱਗੇ ਵੀ ਅਸੀਂ ਬੜੀਆਂ ਇਲੈਕਸ਼ਨਾਂ ਲੜੀਆਂ, ਬਲਾਕ ਸੰਮਤੀਆਂ ਲੜੀਆਂ, ਜ਼ਿਲ੍ਹਾ ਪ੍ਰੀਸ਼ਦ ਲੜੀਆਂ, ਨਗਰ ਕੌਂਸਲਾਂ ਲੜੀਆਂ, ਵਿਧਾਨ ਸਭਾ, ਲੋਕ ਸਭਾ, ਪਰ ਇਹ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਚੋਣਾਂ ਨੂੰ ਕਲੰਕਿਤ ਕੀਤਾ ਗਿਆ ਸਰਕਾਰ ਦੁਆਰਾ, ਲੋਕਾਂ ਦੇ ਕਾਗਜ਼ ਰੱਦ ਕੀਤੇ ਗਏ। ਸਾਡੇ 11 ਬੰਦਿਆਂ ਦੇ ਕੈਂਡੀਡੇਟਾਂ ਦੇ ਅਸੀਂ ਆ ਕਈ ਬੜੀਆਂ ਅਫਵਾਹਾਂ ਚੱਲ ਰਹੀਆਂ ਨੇ, ਅਸੀਂ ਖੰਨੇ ਵਿੱਚ 11 ਕੈਂਡੀਡੇਟਾਂ ਦੇ ਕਾਗਜ਼ ਲੈ ਕੇ ਗਏ, ਸਾਨੂੰ 10 ਵਾਰ ਬਾਹਰ ਕੱਢਿਆ ਉੱਥੇ। ਇਹਦੇ ਵਿੱਚ ਅਸ਼ਵਨੀ ਸ਼ਰਮਾ ਜੀ ਦੇ ਕਾਗਜ਼ ਲਾਓ, ਇਹਨੂੰ ਨੋਟਰੀ ਕਰਾ ਕੇ ਲੈ ਕੇ, ਉਹਨੂੰ ਫਲਾਣਾ ਕਰਾ ਕੇ, ਜਦੋਂ ਅਸੀਂ 3:05 ਤੇ ਕਿ ਸਾਨੂੰ ਅੰਦਰ ਨਹੀਂ ਵੜਨ ਦਿੱਤਾ।
ਠੀਕ ਹੈ।
ਯਾਨੀ ਕਿ ਹਰ ਥਾਂ ਤੇ ਧੱਕਾ, ਹਰ ਥਾਂ ਤੇ ਧੱਕਾ।
ਜਿੱਥੇ ਜਿੱਥੇ ਕੈਂਡੀਡੇਟ ਖੜੇ ਨੇ ਉੱਥੇ ਲਾਸਟ ਸਵਾਲ ਕਰੂੰਗੀ, ਉੱਥੇ ਕੀ ਕੀ ਨੀਤੀ ਲੈ ਕੇ ਜਾਊਂ, ਕਿਹੜੀ ਨੀਤੀ ਲੈ ਕੇ ਜਾਊਂ?
ਸਾਡੀਆਂ ਨੀਤੀਆਂ ਬਹੁਤ ਹੈ ਜੀ। ਹਿੰਦੁਸਤਾਨ ਦੇ ਵਿੱਚ ਜੋ ਕੋਈ ਸਰਕਾਰ ਕੰਮ ਕਰ ਰਹੀ, ਹੁਣ ਪੰਜਾਬ ਦੇ ਵਿੱਚ ਮਨਰੇਗਾ, ਨਰੇਗਾ ਤੇ ਜਿਹੜੀ ਕਣਕ ਮਿਲ ਰਹੀ ਹੈ ਉਹ ਵੀ ਭਾਰਤ ਸਰਕਾਰ ਵੱਲੋਂ ਮਿਲ ਰਹੀ ਹੈ। ਅੰਸ਼ੁਮਨ ਕਾਰਡ ਬਣ ਰਹੇ ਨੇ, 5 ਲੱਖ ਦਾ ਮੈਡੀਕਲ ਬੀਮਾ ਹੋ ਰਿਹਾ ਹੈ। ਉਜਵਲ ਯੋਜਨਾ ਦੇ ਤਹਿਤ ਲੋਕਾਂ ਨੂੰ ਚੁੱਲ੍ਹੇ ਮਿਲ ਰਹੇ ਨੇ, ਸਿਲੰਡਰ ਮਿਲ ਰਹੇ ਨੇ। ਕਿਸਾਨ ਨਿਧੀ ਦੇ ਤਹਿਤ ਸਾਡੇ ਕਿਸਾਨ ਭਰਾਵਾਂ ਨੂੰ 6000 ਰੁਪਈਆ ਮਿਲ ਰਿਹਾ ਹੈ। ਫਿਰ ਸਭ ਤੋਂ ਵੱਡੀ ਗੱਲ, ਗਰੀਬ ਪਰਿਵਾਰਾਂ ਨੂੰ 2.5 ਲੱਖ ਰੁਪਈਏ ਦੇ, ਜਿਹੜਾ ਪਹਿਲਾਂ 1.5 ਲੱਖ ਮਿਲਦਾ ਸੀ ਕੱਚੇ ਮਕਾਨਾਂ ਦਾ, ਹੁਣ 2.5 ਲੱਖ ਰੁਪਈਏ। ਜਿੰਨੀਆਂ ਸਹੂਲਤਾਂ ਮਿਲ ਰਹੀਆਂ ਨੇ ਉਹ ਹਿੰਦੁਸਤਾਨ ਦੀ ਸਰਕਾਰ ਵੱਲੋਂ ਮਿਲ ਰਹੀਆਂ। ਉਹ ਸਾਡੇ ਕੋਲ ਤਾਂ ਬਹੁਤ ਕੁਝ ਕਹਿਣ ਨੂੰ ਹੈ, ਇਹ ਮੌਜੂਦਾ ਸਰਕਾਰ ਕੋਲ ਤਾਂ ਕਹਿਣ ਨੂੰ ਕੁਝ ਨਹੀਂ ਹੈਗਾ, ਕਿਉਂਕਿ ਕੀਤਾ ਹੀ ਕੁਝ ਨਹੀਂ। ਗੱਲਾਂ ਨਾਲ ਕੜਾਹ ਬਣਾਉਂਦੇ ਆ, ਗੱਲਾਂ ਨਾਲ ਕੜਾਹ ਨਹੀਂ ਬਣ ਸਕਦਾ। ਉਹ ਤੇ ਸੂਜੀ ਨਾਲ ਹੀ ਬਣਨਾ, ਘਿਓ ਨਾਲ ਹੀ ਬਣਨਾ, ਖੰਡ ਪਾ ਕੇ।